चावल
हे ओने चावल धनिया।
मुनि कौन? मुनि जी बात में।
चलिए बढ़िया थे चले थे।
हाँ।
ਕੀ ਹੋ ਗਿਆ?
केकर?
ਆਹ ਸਾਡੀ ਲੇਬਰ ਲੱਗੀ ਵੀ ਆ। ਆਹ ਸਾਡਾ ਰੋਹਿਤ ਲੱਗਿਆ ਹੋਇਆ ਭਾਈ ਉਹ ਕਰਨਾ, ਨੰਬਰ ਲਿਖਣਾ। ਤੜਕੇ ਗੱਡੀ ਜਾਊ ਸਾਡੀ ਹੁਣ। 20-22 ਦਿਨ ਹੋ ਗਏ ਵਿਹਲੇ ਬੈਠਿਆਂ ਨੂੰ।
ਹੋਰ ਮੰਦਾ ਹਾਲ ਹੋਇਆ।
ਹੋਰ ਯਾਰ, ਇੰਨਾ ਕਦੇ ਜਾਮ ਨਹੀਂ ਲੱਗਿਆ ਸਾਲਾ ਜਿੰਨਾ ਐਤਕੀ ਲੱਗ ਗਿਆ। ਇਹਦੀਆਂ ਟਾਂਗਾਂ ਦੇਖ ਕੇ ਲਾਇਓ ਇਹਦੀਆਂ। 12 ਚੱਕੀ ਆ ਇਹ। ਬੁੱਧਰਾਮ ਕਿੱਥੇ ਚਲੇ ਗਏ?
ਉਹ ਦਫ਼ਤਰ 'ਚ ਮੈਨੂੰ ਲੱਗਦਾ ਫਾਈਲ ਜੀ।